ਦੇਖੋ, ਗਲ اک ਇਲਾਇਚੀ ਦੀ ਵੀ ਲਾ ਲਓ ਨਾ, ਇੱਕ ਪੈਰਿਸ ਦੇਸ਼ ਹੈ ਆਪਣਾ, ਤੇ ਉੱਥੇ ਹਰ ਮੈਂਬਰ ਦੇ ਕੋਲ ਨਾ ਇੱਕ ਇਲਾਇਚੀ ਆ, ਹਰ ਵੇਲੇ ਉਹ ਆਪਣੇ ਮੂੰਹ ਦੇ ਵਿੱਚ ਰੱਖਦਾ। ਤੇ ਲੇਕਿਨ ਉਸ ਮੁਲਕ ਦੇ ਵਿੱਚ ਕਿਸੇ ਦੇ ਸ਼ੂਗਰ ਨਹੀਂ ਪਾਈ ਜਾਂਦੀ ਕਿਸੇ ਕੋਲ ਵੀ। ਇੱਕ ਇੰਨੀ ਵਧੀਆ ਚੀਜ਼ ਆ, ਗੈਸ ਨਾਂ ਦੀ ਬਿਮਾਰੀ ਨਹੀਂ ਗੀ, ਐਸਿਡ ਨਾਂ ਦੀ ਬਿਮਾਰੀ ਕੋਈ ਨਹੀਂ ਗੀ, ਕਬਜ ਨਾਂ ਦੀ ਬਿਮਾਰੀ ਕੋਈ ਨਹੀਂ ਗੀ। ਇੱਕ ਇਲਾਇਚੀ ਇਹੋ ਜਿਹਾ ਗੁਣ ਆ, ਇਹਨੂੰ ਪਾਵਾਂਗੇ ਤੇ ਇੰਨੀਆਂ ਚੀਜ਼ਾਂ ਦਾ ਛੁਟਕਾਰਾ ਲਵਾਂਗੇ, ਕਬਜ ਤੋਂ, ਭੁੱਖ ਤੋਂ, ਪਿਆਸ ਤੋਂ, ਮੂੰਹ ਸੁੱਕਦਾ ਆ, ਅੱਖਾਂ ਦੀ ਨਜ਼ਰ ਤੋਂ, ਸਿਰ ਦਰਦ ਤੋਂ, ਟੈਨਸ਼ਨ ਤੋਂ, ਨੀਂਦ ਦਾ ਨਾ ਆਉਣਾ, ਸੈੱਲ ਦਾ ਘਟਣਾ, ਇਹਨਾਂ ਚੀਜ਼ਾਂ ਦੀਆਂ ਜਿਹੜੀਆਂ ਨਾ ਇੱਕ ਛੋਟੀ ਇਲਾਇਚੀ ਆ। ਵਰਤਣਾ, ਮੂੰਹ 'ਚ ਰੱਖਣਾ ਬਸ, ਇਹਨੂੰ ਕੁੱਟਣਾ ਨਹੀਂ, ਆਹ ਉਧਰ ਉਧਰ ਹੀ ਘੁਮਾਈ ਜਾਣਾ ਆ।
ਚੂਸੀ ਜਾਣਾ।
ਚੂਸਣਾ ਬਸ। ਸ਼ੂਗਰ ਆ ਇੱਕ, ਜਿੰਨੀ ਸ਼ੂਗਰ ਆ ਇਨਸਾਨ ਨੂੰ, ਓਨੇ ਦਾਣੇ ਕੁਚਲੇ ਦੇ ਲੈ ਕੇ ਆਹ ਕੱਚ ਦੇ ਮਰਤਬਾਨ 'ਚ ਏਦਾਂ ਭੇ ਦੇਣੇ ਆ। ਉਹ ਦਾਣੇ ਵਿੱਚ ਭਿੱਜੇ ਆ, ਭੇ ਕੇ ਜਿੰਨੀ ਸ਼ੂਗਰ ਹੈ, ਜੇ 400 ਆ ਤੇ ਚਾਰ ਦਾਣੇ ਆ, ਜੇ 300 ਆ ਤਾਂ ਤਿੰਨ ਦਾਣੇ ਆ, ਜੇ 200 ਆ ਤਾਂ ਦੋ ਦਾਣੇ ਆ। ਆਹ ਕੁਚਲਾ ਆ, 500 ਆ ਤਾਂ ਪੰਜ ਦਾਣੇ, 700 ਆ ਤਾਂ 700 ਦਾਣੇ, ਸੱਤ ਦਾਣੇ ਆ, 900 ਤਾਂ ਨੌ ਦਾਣੇ ਆ। ਡੇਲੀ ਇਹਨੂੰ ਯੂਜ਼ ਕਰਨਾ, ਸਵੇਰੇ ਖਾਲੀ ਪੇਟ ਉੱਠ ਕੇ ਓਨਾ ਗਲਾਸ ਕੱਢ ਲੈਣਾ ਪਾਣੀ ਦਾ ਤੇ ਓਨੇ ਵਿੱਚ ਦੁਬਾਰਾ ਸਾਦਾ ਪਾਣੀ ਪਾ ਦੇਣਾ ਆ, ਡੇਲੀ ਪੀਣਾ ਆ। ਇੱਕ ਟਾਈਮ ਪੀ ਸਕਦੇ ਆ, ਦੋ ਟਾਈਮ ਪੀ ਸਕਦੇ ਆ, ਪਾਣੀ ਜਿੰਨਾ ਕੱਢਣਾ ਓਨਾ ਪਾਈ ਜਾਣਾ ਆ।
ਘਟੂਗੀ ਸ਼ੂਗਰ ਤੇ।
ਜਾਂ ਸ਼ੂਗਰ ਨੂੰ ਚੈੱਕ ਕਰੀ ਜਾਣਾ, ਪਹਿਲੇ ਦਿਨ ਚੈੱਕ ਕਰਕੇ ਪੀਣਾ ਸ਼ੁਰੂ ਕਰ ਦਿਓ, ਤੀਜੇ ਚੌਥੇ ਦਿਨ ਕਰੋ, ਸ਼ੂਗਰ ਘਟਣੀ ਸ਼ੁਰੂ ਹੋ ਜਾਏਗੀ। ਅਖੀਰ ਜਦੋਂ ਕੁਚਲਾ ਆਪਣੀ ਕੜੱਤਣ ਛੱਡ ਜਾਏਗਾ ਤੇ ਸ਼ੂਗਰ ਆਪਣੀ ਚੈੱਕ ਕਰ ਲਿਓ ਤੇ ਪਾਣੀ ਦੀ ਡੋਜ਼ ਘਟਾਉਣੀ ਸ਼ੁਰੂ ਕਰ ਦਿਓ, ਤੁਹਾਡੀ ਸ਼ੂਗਰ ਜਿਹੜੀ ਆ ਨਾਰਮਲ ਹੋ ਜਾਏਗੀ। ਨਾਰਮਲ ਹੋਣ ਤੇ ਫਿਰ ਬੇਨਾਗਾ ਹੋ ਜਾਓ ਵੀ ਹੁਣ ਮੈਂ ਇਹਨੂੰ ਕੁਛ ਦਿਨ ਵੀ ਛੱਡਣਾ, ਫਿਰ 2-4 ਦਿਨ ਵਰਤ ਲਓ, ਤੁਹਾਨੂੰ ਇਹ ਦੁੱਖ ਤੋਂ ਸਦਾ ਲਈ ਛੁਟਕਾਰਾ ਹੋ ਜਾਏਗਾ। ਹਾਂਜੀ, ਨਾ ਕਿ ਕਹਾਣੀਆਂ ਸੁਣਨੇ ਨਾਲ ਜਾਂ ਬਾਤਾਂ ਪਾਉਣ ਨਾਲ ਬਿਮਾਰੀਆਂ ਤੋਂ ਛੁਟਕਾਰਾ ਮਿਲਣਾ। ਮੇਰਾ ਨੰਬਰ ਹੈਗਾ 98721 ਤੇ 91266। ਜ਼ਿਲ੍ਹਾ ਜਲੰਧਰ ਆ, ਕਸਬਾ ਭੋਗਪੁਰ ਆ ਮੇਰਾ, ਪਿੰਡ ਬੁੱਟਰਾਂ ਆ। ਮੇਰਾ ਨੰਬਰ ਹੈਗਾ 98721 ਤੇ 91266। ਜ਼ਿਲ੍ਹਾ ਜਲੰਧਰ ਆ, ਕਸਬਾ ਭੋਗਪੁਰ ਆ ਮੇਰਾ, ਪਿੰਡ ਬੁੱਟਰਾਂ ਆ।